ਗੁਰਾਇਆ ਨਗਰ ਕੌਂਸਲ ਵਿਖੇ ਉਨਾਸੀਵਾਂ ਸੁਤੰਤਰਤਾ ਦਿਵਸ ਬੜੀ ਧੂਮ-ਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਨਗਰ ਕੌਂਸਲ ਦੇ ਪ੍ਰਧਾਨ ਹਰਮੇਸ਼ ਲਾਲ ਮੇਸ਼ੀ ਵੱਲੋਂ ਤਿਰੰਗਾ ਝੰਡਾ ਲਹਿਰਾਇਆ ਗਿਆ। ਪੁਲਿਸ ਦੇ ਜਵਾਨਾਂ ਨੇ ਝੰਡੇ ਨੂੰ ਸਲਾਮੀ ਦਿੱਤੀ ਤੇ J S F H Khalsa Senior Secondary School ਅੱਟਾ ਦੇ ਵਿਦਿਆਰਥੀਆਂ ਨੇ ਰੰਗਾਰੰਗ ਪੇਸ਼ਕਾਰੀ ਦਿੱਤੀ। ਇਸ ਮੌਕੇ ਗੁਰਾਇਆ ਥਾਣਾ ਐਸਐਚਓ ਸਿਕੰਦਰ ਸਿੰਘ ਵਿਰਕ ਨੇ ਸਮੂਹ ਦੇਸ਼ ਵਾਸੀਆਂ ਨੂੰ ਸੁਤੰਤਰਤਾ ਦਿਵਸ ਤੇ ਵਧਾਈ ਦਿੱਤੀ। ਕੌਂਸਲ ਵੱਲੋਂ ਆਏ ਹੋਏ ਮਹਿਮਾਨਾਂ, ਬੱਚਿਆਂ ਨੂੰ ਤੇ ਸਫਾਈ ਸੇਵਕਾਂ ਨੂੰ ਵਾਤਾਵਰਣ ਨੂੰ ਸ਼ੁੱਧ ਰੱਖਣ ਲਈ ਬੂਟੇ ਵੰਡੇ ਗਏ ਅਤੇ ਨਾਲ ਹੀ ਪਲਾਸਟਿਕ ਦੀ ਵਰਤੋਂ ਨਾ ਕਰਦੇ ਹੋਏ ਕਾਗਜ਼ ਦੇ ਲਿਫਾਫੇ ਪ੍ਰਯੋਗ ਕਰਨ ਦੀ ਅਪੀਲ ਕੀਤੀ। ਇਸ ਮੌਕੇ ਗੁਰਾਇਆ ਦੇ ਸਮੂਹ ਤੇਰਾਂ ਵਾਰਡਾਂ ਦੇ ਕੌਂਸਲਰ ਤੇ ਨਗਰ ਕੌਂਸਲ ਈਓ ਤੋਂ ਇਲਾਵਾ ਸ਼ਹਿਰ ਵਾਸੀ ਮੌਜੂਦ ਰਹੇ।
ਅੱਜ ਪੰਦਰਾਂ ਅਗਸਤ ਦਾ ਦਿਹਾੜਾ ਜਿਹੜਾ ਆ ਨਗਰ ਕੌਂਸਲ ਦੇ ਵਿੱਚ ਮਨਾਇਆ ਗਿਆ। ਇਸ ਸਮੇਂ ਰਾਸ਼ਟਰੀ ਝੰਡਾ ਲਹਿਰਾਇਆ ਗਿਆ, ਬੱਚਿਆਂ ਵੱਲੋਂ ਰਾਸ਼ਟਰੀ ਗੀਤ ਗਾਇਆ ਗਿਆ, ਪੁਲਿਸ ਦੀ ਟੁਕੜੀ ਵੱਲੋਂ ਰਾਸ਼ਟਰੀ ਸਨਮਾਨ ਵਜੋਂ ਅ, ਸਲਾਮੀ ਦਿੱਤੀ ਗਈ ਔਰ ਇਸ ਮੌਕੇ ਤੇ ਵੀ ਅ, ਨਗਰ ਕੌਂਸਲ ਦੇ ਵੱਲੋਂ ਅਸੀਂ ਅ, ਬੂਟੇ ਔਰ ਜੈਵਿਕ ਖਾਦ ਵੰਡੀ ਗਈ ਔਰ ਲੋਕਾਂ ਨੂੰ ਅਵੇਅਰ ਕੀਤਾ ਗਿਆ ਕਿ ਤੁਸੀਂ ਪਲਾਸਟਿਕ ਨੂੰ ਛੱਡੋ ਔਰ ਅ, ਜਿਹੜੇ ਆ, ਦੂਸਰੇ ਲਿਫਾਫੇ ਵਰਤੇ ਜਾਣ, ਜਿਹੜੇ ਆਪਣੇ ਕਾਗਜ਼ ਦੇ ਲਿਫਾਫੇ ਵਰਤੇ ਜਾਣ। ਔਰ ਇਸ ਮੌਕੇ ਤੇ ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ ਵੀ ਅ, ਇਸ ਪਵਿੱਤਰ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਔਰ ਆਸ ਕਰਦਾ ਹਾਂ ਕਿ ਸਾਰੇ ਹੀ ਰਲ ਮਿਲ ਕੇ ਜੋ ਵੀ ਸਾਡੇ ਅ, ਅ, ਜਿੰਨਾ ਵੀ ਯੋਗਦਾਨ ਹੋ ਸਕਦਾ, ਅਸੀਂ ਰਲ ਮਿਲ ਕੇ ਆਪਣੇ ਦੇਸ਼ ਨੂੰ ਅੱਗੇ ਲਿਜਾਣ ਲਈ ਪਾਈਏ, ਤਾਂ ਕਿ ਇਸ ਨੂੰ ਹੋਰ ਬੁਲੰਦੀਆਂ ਤੇ ਲਿਜਾ ਸਕੀਏ ਔਰ ਜੋ ਪੰਜਾਬ ਨੂੰ, ਇੰਡੀਆ ਨੂੰ ਸੋਨੇ ਦੀ ਚਿੜੀ ਕਹਿੰਦੇ ਜ- ਕਿਹਾ ਜਾ ਸਕਦਾ, ਉਸ ਨੂੰ ਅਸੀਂ ਦੁਬਾਰਾ ਇਸ ਮੁਕਾਮ ਤੇ ਪਹੁੰਚਾ ਸਕੀਏ। ਅ, ਜੈ- ਅ, ਸਾਰਿਆਂ।
ਆਜ਼ਾਦੀ ਦਿਵਸ ਬੜੀ ਧੂਮਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਰਮੇਸ਼ ਲਾਲ ਜੀ ਵੱਲੋਂ ਝੰਡੇ ਦੀ ਰਸਮ ਅਦਾ ਕੀਤੀ ਗਈ ਔਰ ਨਗਰ ਨਿਵਾਸੀਆਂ ਨੂੰ ਲੱਖ ਲੱਖ ਵਧਾਈਆਂ ਵੀ ਦਿੱਤੀਆਂ ਗਈਆਂ। ਔਰ ਅੱਜ ਦਾ ਜੇ ਸ਼- ਸ਼ੁਭ ਦਿਹਾੜਾ ਜਿਹੜਾ ਆ, ਪੂਰੇ ਦੇਸ਼ ਦੇ ਵਿੱਚ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ, ਕਿਉਂਕਿ ਅੱਜ ਦੇ ਦਿਨ ਸਾਡੇ ਆਜ਼ਾਦੀ ਦਿਵਸ ਪੰਦਰਾਂ ਅਗਸਤ ਨੂੰ ਸਾਨੂੰ ਦੇਸ਼ ਆਜ਼ਾਦ ਹੋਇਆ ਸੀ। ਔਰ ਇਹ ਜਿਹੜੇ ਸਾਡੇ ਸ਼ਹੀਦ ਜਿਨ੍ਹਾਂ ਨੇ ਸਾਨੂੰ ਆਜ਼ਾਦੀ ਦਵਾਈ ਆ, ਅਸੀਂ ਉਹਨਾਂ ਨੂੰ ਲੱਖ ਲੱਖ ਕੋਟੀ ਨਮਨ ਕਰਦੇ ਹਾਂ, ਕਿਉਂਕਿ ਉਹਨਾਂ ਦੀ ਬਦੌਲਤ ਅੱਜ ਅਸੀਂ ਇਸ ਝੰਡੇ ਨੂੰ ਲਹਿਰਾਉਣ ਦੇ ਕਾਬਲ ਹੋਏ ਹਾਂ। ਮੈਂ ਫਿਰ ਆਪਣੇ ਨਗਰ ਕੌਂਸਲ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੀ ਆਮ ਆਦਮੀ ਪਾਰਟੀ ਵੱਲੋਂ ਨਗਰ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ।
ਅ, ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਸਾਡਾ ਜਿਹੜਾ ਭਾਰਤ ਆਜ਼ਾਦ ਹੋਇਆ ਸੀਗਾ। ਬੜੇ ਸੂਰਬੀਰਾਂ ਔਰ ਬਹਾਦਰਾਂ ਨੇ ਇਸ ਧਰਤੀ ਤੇ ਖੂਨ ਬਹਾ ਕੇ ਇੱਥੋਂ ਅੰਗਰੇਜ਼ਾਂ ਨੂੰ ਵਿਦਾ ਕੀਤਾ ਸੀਗਾ ਔਰ ਇਸ ਦੇਸ਼ ਦੀ ਰਾਖੀ ਕਰਨ ਵਾਲੇ ਸਾਰੇ ਸੂਰਬੀਰਾਂ ਸ਼ਹੀਦਾਂ ਨੂੰ ਸਾਡੇ ਵੱਲੋਂ ਨਮਨ ਆ ਔਰ ਦੇਸ਼ ਵਾਸੀਆਂ ਨੂੰ ਔਰ ਗੁਰਾਇਆ ਵਾਸੀਆਂ ਨੂੰ ਪੰਦਰਾਂ ਅਗਸਤ ਦੀਆਂ ਬਹੁਤ-ਬਹੁਤ ਵਧਾਈਆਂ ਹੋਣ ਔਰ ਬੂਟੇ ਲਾ ਕੇ ਜਿਹੜਾ ਦੇਸ਼ ਦੀ ਖੁਸ਼ਹਾਲੀ ਔਰ ਜਿਹੜੀ ਹੈਗੀ ਹਰਿਆਲੀ ਨੂੰ ਕਾਮਯਾਬ ਕਰਨ। ਮੇਰੇ ਵੱਲੋਂ ਜਿਹੜੀ ਨੌਜਵਾਨ ਪੀੜ੍ਹੀ ਆ, ਉਹਨੂੰ ਸੰਦੇਸ਼ ਆ ਕਿ ਪੜ੍ਹਨ ਲਿਖਣ ਔਰ ਖੇਡਾਂ ਵੱਲ ਧਿਆਨ ਦੇਣ ਤੇ ਜਿਹੜਾ ਨਸ਼ਿਆਂ ਤੋਂ ਜਿਹੜਾ ਗੁਰੇਜ਼ ਕਰਨ ਔਰ ਜਿਹੜਾ ਵੀ ਕੋਈ ਨਸ਼ਾ ਕਰਦਾ ਉਹਨੂੰ ਵੀ ਸਮਝਾਉਣ ਔਰ ਸਾਨੂੰ ਵੀ ਉਹਦੀ ਇਨਫੋਰਮੇਸ਼ਨ ਦੇਣ ਤਾਂ ਕਿ ਉਹਦਾ ਇਲਾਜ ਸਮੇਂ ਸਿਰ ਕਰਾਇਆ ਜਾਵੇ ਔਰ ਦੇਸ਼ ਦੀ ਜਿਹੜੀ ਜਵਾਨੀ ਆ ਉਹਨੂੰ ਬਚਾਇਆ ਜਾ ਸਕੇ। ਜੈ।
ਅੱਜ ਦਾ ਬਹੁਤ ਹੀ ਸ਼ੁਭ ਦਿਨ, ਜਿਹੜਾ ਕਿ ਪੂਰੇ ਵਿਸ਼ਵ ਦੇ ਵਿੱਚ ਪੰਦਰਾਂ ਅਗਸਤ ਦੇ ਰੂਪ ਵਿੱਚ ਮਨਾਇਆ ਜਾ ਰਿਹਾ ਹੈ। ਅੱਜ ਜਿਹੜੇ ਹੈ ਸਾਡੇ ਸੂਰਬੀਰ ਯੋਧੇ, ਸਾਡੇ ਸ਼ਹੀਦਾਂ ਨੇ ਇੱਥੋਂ ਦੇ ਜਿਹੜੇ ਜਿਹੜੇ ਆਏ ਸੀਗੇ ਫਰੰਗੀ ਗੋਰੇ, ਜਿਨ੍ਹਾਂ ਦੀ ਸਫਾਈ ਕੀਤੀ, ਇਸ ਮੁਲਕ ਸਾਨੂੰ ਆਜ਼ਾਦ ਕਰਾਇਆ ਔਰ ਉਸੇ ਤਹਿਤ ਅੱਜ ਅਸੀਂ ਜਿਹੜਾ ਹੈਗਾ ਗੁਰਾਇਆਂ ਦੀ ਜਿਹੜੀ ਹੈਗੀ ਆ ਬਿਲਕੁਲ ਗੰਦੇ ਪਾਣੀ ਦੀ ਜਿਹੜੀ ਸਫਾਈ ਹੈਗੀ ਆ, ਉਹਦਾ ਵੀ ਅਸੀਂ ਬੀੜਾ ਚੱਕਦੇ ਹਾਂ। ਔਰ ਅਤੇ ਸਾਡੇ ਨਗਰ ਕੌਂਸਲ ਵੱਲੋਂ ਅਸੀਂ ਸ਼ਹਿਰ ਵਾਸੀਆਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ, ਬੇਨਤੀ ਆ ਕਿ ਪਲਾਸਟਿਕ ਤੋਂ ਦੂਰ ਰਹੋ, ਕਿਉਂਕਿ ਜਿਹੜੀ ਪਲਾਸਟਿਕ ਹੈਗੀ ਆ ਇਹ ਬਿਲਕੁਲ ਇਹੋ ਜਿਹਾ ਘੋਣਾ ਕਦੀ ਵੀ ਗਲਦੀ ਨਹੀਂ ਹੈਗੀ। ਪਲਾਸਟਿਕ ਤੋਂ ਦੂਰ ਰਹੋ, ਵਾਤਾਵਰਨ ਜਿਹੜਾ ਹੈਗਾ ਉਹਨੂੰ ਦੂਸ਼ਿਤ ਹੋਣ ਤੋਂ ਬਚਾਓ। ਇੰਨੀਆਂ ਗੱਲਾਂ ਦਾ ਗੱਲਾਂ ਕਰਦਾ ਮੈਂ ਖਿਮਾ ਦਾ ਜਾਚਕ ਆ। ਜੈ ਹਿੰਦ।
ਭਾਰਤ ਮਾਤਾ ਕੀ ਜੈ। ਅੱਜ ਇਸ ਪੰਦਰਾਂ ਅਗਸਤ ਦੇ ਸ਼ੁਭ ਦਿਨ ਤੇ ਮੈਂ ਆਪਣੇ ਸਾਰੇ ਦੇਸ਼ ਵਾਸੀਆਂ ਨੂੰ, ਆਪਣੇ ਵਾਰਡ ਵਾਸੀਆਂ ਨੂੰ, ਆਪਣੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ ਦਿੰਦੀ ਹਾਂ। ਤੇ ਅੱਜ ਜਿਹੜਾ ਹੈ ਪੰਦਰਾਂ ਅਗਸਤ ਦਾ ਦਿਨ ਅੱਜ ਨਗਰ ਕੌਂਸਲ ਦੇ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਗਿਆ, ਜਿੱਥੇ ਝੰਡੇ ਦੀ ਰਸਮ ਅਦਾ ਕਰਨ ਤੋਂ ਬਾਅਦ ਸਲਾਮੀ ਦਿੱਤੀ ਗਈ ਹੈ ਤੇ ਬੱਚਿਆਂ ਨੇ ਰੰਗਾਰੰਗ ਪ੍ਰੋਗਰਾਮ ਪੇਸ਼ ਕੀਤੇ ਹੈ। ਮੈਂ ਔਰ ਦੇਸ਼ ਵਾਸੀਆਂ ਨੂੰ, ਆਪਣੇ ਜਿਹੜੇ ਸ਼ਹਿਰ ਵਾਸੀਆਂ ਨੂੰ ਇਹੀ ਅੱਜ ਨਗਰ ਕੌਂਸਲ ਵੱਲੋਂ ਮੈਸੇਜ ਦਿੱਤਾ ਗਿਆ ਹੈ ਕਿ ਉਹ ਪਲਾਸਟਿਕ ਦਾ ਪ੍ਰਯੋਗ ਘੱਟ ਤੋਂ ਘੱਟ ਕਰਨ ਤੇ ਆਪਣਾ ਕੱਪੜੇ ਦੇ ਜਿਹੜੇ ਬੈਗ ਹੈ, ਉਹਨਾਂ ਦਾ ਵੱਧ ਤੋਂ ਵੱਧ ਪ੍ਰਯੋਗ ਕਰਨ। ਅੱਜ ਨਗਰ ਕੌਂਸਲ ਦੇ ਵਿੱਚ ਵਾਤਾਵਰਨ ਨੂੰ ਅਸੀਂ ਸ਼ੁੱਧ ਰੱਖਣ ਲਈ ਬੱਚਿਆਂ ਨੂੰ ਤੇ ਸਾਰਿਆਂ ਨੂੰ ਹੀ, ਮੈਂਬਰ ਸਾਹਿਬਾਨਾਂ ਨੂੰ ਤੇ ਜਿਹੜੇ ਕਿ ਜਿਹੜੇ ਵੀ ਇੱਥੇ ਕੌਂਸਲ ਦੇ ਸਾਰੇ ਹੀ ਮੈਂਬਰ ਹੈ, ਉਹਨਾਂ ਨੂੰ ਪੌਦੇ ਵੰਡੇ ਗਏ ਹੈ ਤੇ ਤਾਂ ਕਿ ਅਸੀਂ ਆਪਣੇ ਵਾਤਾਵਰਨ ਨੂੰ ਵੱਧ ਤੋਂ ਵੱਧ ਆਪਾਂ ਸ਼ੁੱਧ ਰੱਖ ਸਕੀਏ।